ਅਸੀਂ ਸ਼ਿਵ ਪਰਿਵਾਰ ਲੰਗਰ ਭੰਡਾਰ ਕਮੇਟੀ Ajnala ਦਾ 14ਵਾਂ ਲੰਗਰ ਭੰਡਾਰਾ ਅੱਜ ਅਜਨਾਲੇ ਸ਼ਹਿਰ ਤੋਂ ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਲੈ ਕੇ ਜਾ ਰਹੇ ਹਾਂ। ਸ਼ਿਵ ਭਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿੱਛੇ ਜਿਹੇ ਪਹਿਲਗਾਮ ਇੱਕ ਅਟੈਕ ਹੋਇਆ ਸੀਗਾ, ਉਸ ਨੂੰ ਨਜ਼ਰਅੰਦਾਜ਼ ਕਰਦੇ ਹੋਏ ਸ਼ਿਵ ਭਗਤਾਂ ਦੇ ਵਿੱਚ ਇੰਨਾ ਜੋਸ਼ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਇਹਦੇ ਬਾਵਜੂਦ ਕਿ ਹੈਲੀ ਦੀ ਜਿਹੜੀ ਵਿਵਸਥਾ ਉਹਨਾਂ ਨੇ ਕੈਂਸਲ ਕੀਤੀ ਆ, ਹੈਲੀ ਦੀ ਉਡਾਨ ਨਹੀਂ ਭਰੇਗਾ, ਉਹਦੇ ਬਾਵਜੂਦ ਲੋਕ ਪੂਰੇ ਉਤਸ਼ਾਹ ਦੇ ਨਾਲ ਸ਼ਹਿਰਾਂ ਚੋਂ ਨਿਕਲ ਰਹੇ ਨੇ। ਸਾਨੂੰ ਬਹੁਤ ਫੋਨ ਆ ਰਹੇ ਨੇ। ਸਾਡੇ ਸਾਹਿਬੋ ਦੇ ਪ੍ਰਧਾਨ ਰਾਜਨ ਕਪੂਰ ਜੀ ਨੇ ਕਰੰਟ ਕਾਊਂਟਰ ਜਿਹੜੇ ਆ ਬਾਲਟਾਲ, ਸ਼੍ਰੀਨਗਰ, ਕਈ ਥਾਵਾਂ ਤੇ ਖੁਲਵਾਏ ਆ, ਜਿੱਥੇ ਆਣ ਕੇ ਯਾਤਰੀ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦਾ। ਇਹ ਯਾਤਰਾ 3 ਤਰੀਕ ਤੋਂ ਸ਼ੁਰੂ ਹੋ ਰਹੀ ਆ। ਯਾਤਰੀਆਂ ਦੀ ਸੁਵਿਧਾ ਲਈ ਲੰਗਰ ਦਾ ਪ੍ਰਬੰਧ ਹੈ, ਰਹਿਣ ਦਾ ਪ੍ਰਬੰਧ ਹੈ, ਖਾਣ ਪੀਣ ਦਾ ਹਰ ਤਰ੍ਹਾਂ ਦਾ ਪ੍ਰਬੰਧ ਹੈ। ਕਿਸੇ ਕਿਸਮ ਦੀ ਕੋਈ ਵੀ ਯਾਤਰੀ ਕੋਈ ਵੀ ਚਿੰਤਾ ਨਾ ਕਰੇ। ਅਸੀਂ ਸ਼ਹਿਰ ਦੇ ਵਿੱਚ ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਭੰਡਾਰਾ ਲੈ ਕੇ ਜਾ ਰਹੇ ਹਾਂ। ਔਰ ਪੁਲਿਸ ਪ੍ਰੋਟੈਕਸ਼ਨ ਇੰਨੀ ਆ, J&K ਵੱਲੋਂ ਵੱਖੋ ਵੱਖਰੀ ਇੰਟੈਲੀਜੈਂਸੀਆਂ ਇੰਨੀਆਂ ਕੁ ਹਿੱਸਾ ਲਾ ਦਿੱਤੀਆਂ ਨੇ, ਸ਼ਰਾਈਨ ਬੋਰਡ ਵੱਲੋਂ ਵੀ ਇੰਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰਦੇ ਹੋਏ ਤੁਸੀਂ ਉੱਥੇ ਦਰਸ਼ਨ ਕਰਨ ਲਈ ਪਹੁੰਚੋ।
बोल शंकर भगवान की जय, बोल अमरनाथ भगवान की जय। जो हमारे Ajnala की जो कमेटी है, अमरनाथ लंगर कमेटी शिव परिवार, ये हमारा 14वां लंगर भगवान शंकर के यहाँ अर्थात अमरनाथ यात्री के लिए बालटाल और पंचरत्नी में दो जगह लंगर लगाते हैं। ये 14वां लंगर जा रहा है। तो जो भी हमारे भारतवर्ष के जो भी भक्तजन हैं, जो भी पंजाब के जो भी भक्तजन हैं, तो कोई डरे नहीं, बिना डरे भगवान अमरनाथ के दर्शन करके आए। जो भी पंजाब की सरकार है, भारत सरकार है, उन्होंने बहुत अच्छी व्यवस्था की है और जो शिव परिवार लंगर कमेटी है, उन्होंने भी बहुत अच्छी व्यवस्था की है सभी भक्तों के लिए। लंगर की व्यवस्था, खाने की व्यवस्था, रहने की व्यवस्था, बहुत अच्छी व्यवस्था है। तो कोई डरे नहीं, बिना डरे भगवान शंकर के अमरनाथ के दर्शन करने के लिए जाए। बोल शंकर भगवान की।